ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਹਰਦਾਨ ਹੈ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂਜੀ।
ਮੈਂ ਪਿਛਲੇ 2 ਸਾਲ ਤੋਂ Agrizone ਦੇ ਨਾਲ ਜੁੜਿਆ।
ਹਾਂਜੀ।
ਆ ਪਿੱਛੇ ਤੁਸੀਂ ਵੇਖ ਸਕਦੇ ਹੋ ਮੇਰਾ ਰੀਪਰ ਚੱਲਦਾ, ਪਿੱਛੇ ਮੈਂ ਸੁਪਰ ਸੀਡਰ ਲੇਜ਼ਰ ਕਰਾ ਵੀ ਚਲਾਇਆ ਹੈ।
ਹਾਂਜੀ।
ਮੈਂ ਕਿਸਾਨਾਂ ਨੂੰ ਬੇਨਤੀ ਕਰਦਾ ਵਾਂ ਕਿ ਸਾਰੇ ਕਿਸਾਨ Agrizone ਦੇ ਨਾਲ ਜੁੜੋ, ਕਿਉਂਕਿ ਇਹਨਾਂ ਦਾ ਪ੍ਰੋਡਕਟ ਬਹੁਤ ਵਧੀਆ ਚੱਲਦਾ।
ਹਾਂਜੀ। ਹਾਂਜੀ। ਹਾਂਜੀ।
ਪਹਿਲਾਂ ਵੀ ਮੈਂ ਇੱਕ ਦੋ ਵੀਡੀਓ ਦੇ ਵਿੱਚ ਦੱਸਿਆ ਸੀ, ਮੇਰੇ ਚੈਨਲ ਤੇ ਵੀ ਵੀਡੀਓ ਚੱਲਦੀਆਂ ਨੇ ਵੀ ਇਹਨਾਂ ਦੀ ਸਰਵਿਸ ਬਹੁਤ ਵਧੀਆ।
ਹਾਂਜੀ। ਹਾਂਜੀ।
ਤੇ ਦੂਜੇ ਸੀਜ਼ਨ ਮੇਰਾ ਰੀਪਰ ਚੱਲਦਾ ਤੇ ਸਾਡੇ ਕੋਲ ਦੂਜੀ ਤੀਜੀ ਵਾਰ ਸਰਵਿਸ ਵਾਲੇ ਆ ਚੁੱਕੇ ਆ।
ਹਾਂਜੀ।
ਮੈਂ ਇਸ ਗੱਲੋਂ ਕੰਪਨੀ ਦਾ, Agrizone ਵਾਲਿਆਂ ਦਾ ਧੰਨਵਾਦ ਕਰਦਾ ਵਾਂ। ਇਸੇ ਤਰੀਕੇ ਕਿਸਾਨਾਂ ਦੀ ਸੇਵਾ ਕਰਦੇ ਰਹਿਣਗੇ।
ਹਾਂਜੀ।
ਤੇ ਮੈਂ ਕਿਸਾਨਾਂ ਨੂੰ ਇਹ ਬੇਨਤੀ ਕਰਦਾ ਵਾਂ ਕਿ ਵੱਧ ਤੋਂ ਵੱਧ ਇਸ ਕੰਪਨੀ ਨਾਲ ਜੁੜੋ, Agrizone ਦੇ ਨਾਲ ਜੁੜੋ।
Agrizone ਦੇ ਆਪਣੇ ਪ੍ਰੋਡਕਟ ਦੇ ਵਿੱਚ ਕੁਆਲਿਟੀ ਕਿੱਦਾਂ ਦੀ ਲੱਗੀ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਇਸ ਟਾਈਮ ਤੁਸੀਂ ਟਾਈਮ ਵੇਖ ਸਕਦੇ ਹੋ ਕਿ 4:30 ਹੋਏ ਨੇ ਤੇ 18 ਨੰਬਰ ਟਰਾਲੀ ਲੱਗੀ ਹੈ ਜੀ।
ਹਾਂਜੀ। ਓਕੇ ਜੀ।
ਅਜੇ ਥੋੜਾ ਨਾੜ ਵੀ ਗਿੱਲਾ।
ਓਕੇ ਜੀ।
ਮੈਂ ਰਿਕਾਰਡ ਦੇ ਮੁਤਾਬਕ ਮੈਂ ਬਾਂਹ ਕੱਢ ਕੇ ਚੈਲੰਜ ਕਰ ਸਕਦਾ ਵਾਂ ਕਿ ਮੈਂ ਪਿਛਲੇ ਸੀਜ਼ਨ 487 ਟਰਾਲੀਆਂ ਚਾਰ ਪਿੰਡਾਂ ਦੇ ਵਿੱਚ ਤੂੜੀ ਬਣਾਈ ਹੈ, ਸਿਰਫ ਲੋਕਲ ਪੰਜਾਬ ਦਾ ਸੀਜ਼ਨ ਲਾ ਕੇ।
ਹਾਂਜੀ। ਓਕੇ। ਆਪਣਾ ਕਿਰਾਏ ਦਾ ਕੰਮ ਸੀਗਾ ਜੀ?
ਮੇਰਾ ਕਿਰਾਏ ਦਾ ਕੰਮ ਆ ਤੇ ਕੁਝ ਮੇਰਾ ਆਪਣਾ ਕੰਮ ਵੀ ਹੈ ਜੀ।
Agrizone ਤੋਂ ਖੁਸ਼ ਹੋ ਜੀ?
ਪੂਰੇ ਫੁੱਲ ਖੁਸ਼ ਹਾਂ ਜੀ।
ਆਪਾਂ ਕਿਸਾਨਾਂ ਨੂੰ ਕੀ ਰਾਏ ਦੇਣੀ ਚਾਹਾਂਗੇ? ਕੰਪਨੀ ਪੈਸਟੀਸਾਈਡ ਲਾਂਚ ਕਰ ਰਹੀ ਹੈ ਜੀ।
ਬਿਲਕੁਲ ਜੀ, ਮੈਂ ਕਹਿੰਦਾ ਵੀ ਪੈਸਟੀਸਾਈਡ ਲਾਂਚ ਕਰ ਰਹੀ ਹੈ, ਕਿਸਾਨਾਂ ਨੂੰ ਮੇਰੀ ਬੇਨਤੀ ਹੈ, ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਦੇ ਨਾਲ ਜੁੜੋ, ਕਿਉਂਕਿ ਹਰ ਇੱਕ ਸਹੂਲਤ ਦੇਣ ਜਾ ਰਹੇ ਨੇ।
ਓਕੇ ਜੀ, Agrizone ਤੋਂ ਖੁਸ਼ ਹੋ ਜੀ?
ਪੂਰੇ ਫੁੱਲ ਖੁਸ਼ ਹਾਂ ਜੀ, ਬਹੁਤ ਵਧੀਆ।
ਓਕੇ, ਧੰਨਵਾਦ ਜੀ।
ਓਕੇ।
Agrizone ਕੰਪਨੀ ਦੇ ਹੋਰ ਸਾਰੇ ਖੇਤੀਬਾੜੀ ਸੰਦਾਂ ਬਾਰੇ ਵਧੇਰੇ ਜਾਣਕਾਰੀ ਲੈਣ ਲਈ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰੋ।